We are in San Francisco. A driver my car. The NOC switch on. Start ride. Hello from Waymo. You can see. As we get going, just give us one minute to cover a few riding tips. This experience may feel futuristic, <laughs> but the needs of Bucks is the same as always. So keep your seatbelt fastened, please. Yes. If you're traveling with little ones or expect ਦੇਖ ਲੋ ਡਰਾਈਵਰ ਕਾਫੀ ਚੈੱਕ ਕਰ ਰਹੀ ਹੈ ਰੈਡ ਲਾਈਟ ਦੇ ਸੱਧ ਸਾਰੀ ਗੱਲ ਰੁਕੇਗੀ ਹਾਂ ਸਰ ਸ਼ਹਿਰ ਦੇ ਵਿੱਚ ਸੈਨ ਫਰਾਂਸਿਸਕੋ ਡਾਊਨਟਾਊਨ ਜਿੱਥੇ ਇਨੀ ਟ੍ਰੈਫਿਕ ਹੁੰਦੀ ਐ ਇਨੀਆਂ ਲਾਈਟਸ ਦੇ ਜਿੱਥੇ ਜਨਰਲੀ ਡਰਾਈਵਰਸ ਵੀ ਬਹੁਤ ਕੋਸ਼ਿਸ਼ ਹੋ ਕੇ ਡਰਾਈਵਿੰਗ ਕਰਦੇ ਆ ਸੋ ਟੈਕਨੋਲੋਜੀ ਦੀ ਜ਼ਨਤ ਐਂਡ arrival in 3 minutes assi actually cha coffee lab rahe hain lavini si fir you know bhave tu hi das de lunch hai gaya ji 25th of june 8:43 pm and sada ethe concert hai oakland arena de vich 29th nu saturday ਔਰ ਇਸੇ ਵਾਸਤੇ ਸਾਰੇ ਨੂ ਨਜ਼ਦੀਕੀ ਮਿੱਤਰ ਦੋਸਤਾਂ ਨੂੰ ਤਗੀਬ ਕਰਦੇ ਆ ਕਿ ਤੁਸੀਂ ਵੀ ਜੇ ਡਰਾਈਵ ਨਹੀਂ ਕਰਨਾ ਚਾਹੁੰਦੇ ਤੇ ਡਰਾਈਵਰਲੈਸ ਕਾਰ ਹਾਇਰ ਕਰਕੇ ਤੁਸੀਂ ਉਹ ਕਲਨਰੀਨਾ ਪਹੁੰਚ ਜਾਓ 7 ਪੀਐਮ ਕਾਨਸਰਟ ਸਟਾਰਟ ਹੋਣਾ ਹੈ ਫਿਰ 6 ਪੀਐਮ ਡੋਰ ਓਪਨ ਹੋਣਗੇ ਵੱਡੀ ਤਰ੍ਹਾਂ ਦੇ ਵਿੱਚ ਟਿਕਟਸ ਸੋਲਡ ਹੋ ਚੁੱਕੀਆਂ ਨੇ ਔਰ ਦੀ ਇਕੋਜ਼ ਆਫ ਲਵ ਟੂਰਸ ਦ ਨੈਟਰ ਸਟੇਟਸ ਆਫ ਅਮਰੀਕਾ 2024 ਦੇ ਦੇ ਕੇ ਚਾਰ ਕਾਨਸਰਟ ਹੋ ਚੁੱਕੀਆਂ ਜੂਟੋਰਟ ਇਨ ਇਨੈਪਲਸ ਡੈਨਵਰ ਤੇ ਜਿਹੜਾ ਲਾਸਟ ਕੌਨਸਰਟ ਸਸਗਾ ਡਾਲਾਸ ኦਪਰਾ ਹਾਊਸ ਵਿੱਚ ਇਟ ਵਾਸ ਸੋ ਬਿਊਟੀਫੁਲ ਤੇ ਹੁਣ ਜਿਹੜਾ ਕਿ ਅਸੀਂ ਦਿਲ ਕਹਿ ਸਕਦੇ ਹਾਂ ਸਟੇਟਸ ਦਾ ਆਲਮੋਸਟ ਦੇਰ ਕੈਲੀਫੋਰਨੀਆ ਡੋਨਟ ਫੋਰਗੇਟ ਯਰ ਫੋਨ ਉਹਦੇ ਵਿੱਚ ਉਗਣ ਰਹੀ ਨਾ ਪਸੰਦ ਦਾ ਸਤਾਜ ਲਾਈਵ ਕੌਨਸਰਟ ਐਂਡ ਯਰ ਸੇਫਟੀ ਅਸੀਂ ਪਹੁੰਚ ਗਏ ਹਾਂ ਹੁਣ ਕਿੰਨੂ ਸਾਥੇ ਗੱਲ ਕਰੀਏ ਕਿ ਇਹਨੂੰ ਆਦਾਬ ਦੇਈਏ ਠੀਕ ਹੈ ਨਾ ਫਿਰ ਹਾਸਕੇ ਇਹ ਕਿ ਇਹ ਲਬੜਾ ਕਰ ਕੀਏ sentences for the such a soothing music at the background body. ਤੁਹਾਨੂੰ ਵੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਇਹਨਾਂ ਨੂੰ ਤਾਂ ਸਤਿ ਸ੍ਰੀ ਅਕਾਲ ਹੈਗੀ ਹੈਗੀ ਆ